ਆ ਜਾਓ ਜੀ ਜਲਦੀ ਜਲਦੀ live ਕਰਦੇ ਆਂ ਫਿਰ ਗੱਲਬਾਤ। ਸਾਰਿਆਂ ਦੇ ਨਾਲ ਅੰਬਰ ਵੱਡਿਆ ਜਾਣਾ ਨੀ, ਸਾਰਿਆਂ ਦੇ ਨਾਲ ਅੰਬਰ ਵੱਡਿਆ। ਤਾਰਿਆਂ ਅੰਬਰ ਵੱਡਿਆ ਜਾਣਾ ਨੀ। ਹਾਂਜੀ, ਤੇ ਅੱਜ ਕਰਤਾ ਆਪਾਂ ਪਹਿਲਾ ਪਾਣੀ ਸਟਾਰਟ। ਅੱਜ ਆਪਣੀ ਕਣਕ ਲਗਭਗ ਤੇਈ ਚੌਵੀ ਦਿਨਾਂ ਦੀ ਹੋ ਚੁੱਕੀ ਹੈਗੀ ਤੇ ਮੂਹਰੇ ਯੂਰੀਆ ਸਿੱਟ ਰਹੇ ਹਾਂ ਤੇ ਡਾਈਆ ਸਿੱਟ ਰਹੇ ਹੈਗੇ। ਡੀਏਪੀ ਥੋੜ੍ਹਾ ਜਿਹਾ ਘੱਟ ਪਿਆ ਸੀ ਆਪਾਂ ਤੋਂ, ਪੰਜ ਕਿੱਲਿਆਂ 'ਚ ਤਿੰਨ ਕੁ ਗੱਟੀ ਪਏ ਸੀਗੇ। ਤੇ ਅੱਜ ਪਹਿਲਾ ਪਾਣੀ ਸਟਾਰਟ ਕਰਤਾ ਆਪਾਂ। ਖਾਲ ਦੀ ਥੋੜ੍ਹੀ ਜਿਹੀ ਜ਼ਿਆਦਾ ਲੰਬਾਈ ਹੋਣ ਕਰਕੇ ਪਿੱਛੇ ਪਾਣੀ ਚੜ੍ਹ ਜਾਂਦਾ ਗਾ ਤੇ ਟੁੱਟਣ ਲੱਗ ਜਾਂਦਾ ਗਾ। ਤੇ ਕਣਕ ਅੱਜ ਲਗਭਗ ਆਪਣੀ ਤੇਈ ਚੌਵੀ ਦਿਨਾਂ ਦੀ ਹੋ ਚੁੱਕੀ ਹੈਗੀ। ਤੇ ਤਿੰਨ ਸੌ ਸਤਾਈ ਵੈਰਾਈਟੀ ਹੈਗੀ, ਡੀ ਵੀ ਡਬਲਯੂ ਤਿੰਨ ਸੌ ਸਤਾਈ, ਤੇ ਇੱਕ ਦੂਸਰੇ ਵਾਹਨ 'ਚ ਹੈਗੀ ਤੀਹ ਛਿਆਸੀ ਤੇ ਇੱਕ ਸੌ ਸਤਾਸੀ। ਤੇ ਜੇ ਗੱਲ ਕਰੀਏ ਆਪਾਂ ਨਦੀਨਾਂ ਤੋਂ, ਨਦੀਨਾਂ ਤੋਂ ਆਪਾਂ ਇੱਕ ਤਾਂ ਪ੍ਰੋਕਸੀ ਸਲਫੋਨ ਪਾਇਆ ਸੀਗਾ ਤੇ ਸੱਠ ਗ੍ਰਾਮ ਸਾਲਟ ਇਹ ਪਾਇਆ ਸੀ, ਤੇ ਇੱਕ ਆਪਾਂ ਪੈਂਡੀ ਪਾਈ ਸੀ ਡੇਢ ਲੀਟਰ। ਤੇ ਪਿਛਲੇ ਸਾਲ ਆਪਾਂ ਨੂੰ ਬਹੁਤ ਸੋਹਣਾ ਰਿਜ਼ਲਟ ਮਿਲਿਆ ਇਹਦਾ। ਹਾਲਾਂਕਿ ਬਹੁਤ ਕਿਸਾਨ ਵੀਰਾਂ ਦੇ ਸਵਾਲ ਸੀਗੇ ਕਿ ਗੁੱਲੀ ਡੰਡਾ ਵਗੈਰਾ ਦੇਖਣ ਨੂੰ ਮਿਲ ਰਿਹਾ ਹੈਗਾ ਵੀ ਅਸੀਂ ਦਵਾਈ ਛਿੜਕੀ ਹੈਗੀ। ਭਰਾਵੋ ਘਬਰਾਓ ਨਾ, ਕਿਉਂਕਿ ਇਹ ਸਾਲਟ ਹੁੰਦੇ ਆ ਜਿਹੜੇ, ਇਹ ਪਾਣੀ ਲੱਗਣ ਦੇ ਉਪਰੰਤ ਕੰਮ ਕਰਨਾ ਸਟਾਰਟ ਕਰਦੇ ਨੇ। ਤੇ ਇੱਕ ਤਜਰਬਾ ਹੋਰ ਦੱਸਦੇ ਤੁਹਾਨੂੰ, ਜਿਹੜੇ ਵਾਹਣਾਂ ਵਿੱਚ ਗਿੱਲਿਆਂ ਵਿੱਚ ਦਵਾਈ ਛਿੜਕੀ ਗਈ ਆ, ਉੱਥੇ ਘੱਟ ਦੇਖਣ ਨੂੰ ਮਿਲ ਰਿਹਾ, ਕਿਉਂਕਿ ਗਿੱਲ ਗਿੱਲ 'ਤੇ ਜ਼ਿਆਦਾ ਸਾਲਟ ਕੰਮ ਕਰਦੇ ਨੇ ਇਹ। ਅਤੇ ਅਗਰ ਤੁਹਾਡੇ ਉੱਗ ਵੀ ਗਿਆ, ਕੋਈ ਚੱਕਰ ਨਹੀਂ ਹੈਗਾ ਗਾ, ਪਾਣੀ ਲੱਗਣ ਤੋਂ ਬਾਅਦ ਬਿਲਕੁਲ ਖਤਮ ਹੋ ਜਾਊਗਾ, ਘਬਰਾਓ ਨਾ। ਆਹ ਤੁਹਾਨੂੰ ਆਪਾਂ ਦਿਖਾ ਵੀ ਦਿੰਦੇ ਹੈਗੇ, ਆਪਣੇ ਵੀ ਬਹੁਤ ਜ਼ਿਆਦਾ ਹੋਇਆ ਖੜਾ ਹੈਗਾ, ਆਹ ਦੇਖ ਸਕਦੇ ਹੋ ਤੁਸੀਂ। ਤੇ ਘਬਰਾਓ ਨਾ, ਇਹ ਬਿਲਕੁਲ ਖਤਮ ਹੋ ਜਾਊਗਾ ਪਾਣੀ ਲੱਗਣ ਤੋਂ। ਜਿਉਂ-ਜਿਉਂ ਵਾਹਣ ਟਾਈਟ ਹੋਈ ਜਾਊਗਾ, ਤਿਉਂ-ਤਿਉਂ ਗੁੱਲੀ ਡੰਡਾ ਬਿਲਕੁਲ ਖਤਮ ਹੋਈ ਜਾਊਗਾ ਤੇ ਜਿਉਂ-ਜਿਉਂ ਮਿੱਟੀ ਕਸੀ ਜਾਊਗੀ। ਤੇ ਬਾਕੀ ਇੱਕ ਗੱਟਾ ਕਿੱਲੇ ਦਾ ਯੂਰੀਆ ਲਗਾ ਰਹੇ ਹੈਗੇ ਮੂਹਰੇ। ਤੇ ਹਾਂਜੀ ਕੁਲਦੀਪ ਸਿੰਘ ਜੀ, ਕੀ ਹਾਲ ਆ ਤੁਹਾਡੇ ਜੀ? ਕਿਹੜੇ ਏਰੀਏ ਤੋਂ ਬਿਲੋਂਗ ਕਰਦੇ ਹੋਗੇ? ਤੇ ਕੀ ਇੱਥੇ ਪਰਾਲੀ ਨਹੀਂ ਸੀ ਮੱਚੀ, ਇੱਧਰ ਸਿੱਟੇ ਆਉਣਾ ਪਹਿਲਾਂ। ਤੇ ਬਾਕੀ ਇੱਧਰ ਕੱਲ੍ਹ ਲਗਾਤਾ ਜੀ ਆਪਾਂ। ਇਹ ਹੈਗੀ ਆ ਤੀਹ ਛਿਆਸੀ ਤੇ ਇੱਕ ਸੌ ਸਤਾਸੀ, ਦੋਨੇ ਵੈਰਾਈਟੀਆਂ ਰਲਾ ਕੇ ਬੀਜੀਆਂ ਹੋਈਆਂ ਨੇ। ਤੇ ਪਿਛਲੀ ਵਾਰ ਇਹਦਾ ਝਾੜ ਬਹੁਤ ਸੋਹਣਾ ਰਿਹਾ ਸੀਗਾ। ਤੇ ਬਾਕੀ ਤੁਸੀਂ ਕਿਹੜੀ ਵੈਰਾਈਟੀ ਬੀਜ ਰਹੇ ਹੋਗੇ ਤੇ ਬੀਜੀ ਆ, ਇਹ ਜ਼ਰੂਰ ਦੱਸਿਓ, ਤੇ ਕਿੰਨੇ ਦਿਨਾਂ ਤੋਂ ਪਾਣੀ ਲਗਾਉਂਗੇ ਇਹ ਜ਼ਰੂਰ ਦੱਸਿਆ ਕਰੋ। ਤੇ ਸਾਈਡਾਂ ਵਗੈਰਾ ਤੇ, ਕਿਉਂਕਿ ਸੁਪਰ ਸੀਡਰ ਸਾਈਡਾਂ ਵਗੈਰਾ ਤੇ ਡੂੰਘਾ ਘੱਟ ਲੱਗਦਾ ਹੈਗਾ। ਤੇ ਕਣਕ ਸਿੱਟ ਰਹੇ ਹਾਂ ਥੋੜ੍ਹੀ ਮਿੱਟੀ, ਕਿਉਂਕਿ ਵਿਹਲੀ ਥਾਂ 'ਚ ਫਿਰ ਗੁੱਲੀ ਡੰਡਾ ਵਗੈਰਾ ਹੋ ਜਾਂਦਾ ਹੈਗਾ, ਤਾਂ ਕਰਕੇ। ਤੇ ਬਾਕੀ ਕੋਈ ਸਵਾਲ ਆ ਤਾਂ ਜ਼ਰੂਰ ਪੁੱਛ ਸਕਦੇ ਹੋ।
ਬਾਕੀ ਪਹਿਲਾ ਪਾਣੀ ਆਪਾਂ ਵਧੀਆ ਭਰ ਕੇ ਲਗਾਉਣੇ ਹੁੰਦੇ ਹੈਗੇ, ਤੇ ਕਿਉਂਕਿ ਹਲੇ ਕੋਈ ਜ਼ਿਆਦਾ ਠੰਡ ਨਹੀਂ ਹੈਗੀ ਗੀ, ਨਾਲ ਦੀ ਨਾਲ ਪਾਣੀ ਖਾ ਜਾਂਦਾ ਵਾਹਣ, ਤੇ ਬਿਲਕੁਲ ਡਾਕਰ ਵਾਹਣ ਨਾਲੇ। ਤੇ ਕਿਉਂਕਿ ਅੱਜ ਲਗਭਗ ਦੋ ਮਹੀਨੇ ਹੋ ਗਏ ਵਾਹਣ ਨੂੰ ਪਾਣੀ ਮਿਲੇ ਨੂੰ, ਤੇ ਤਾਂ ਕਰਕੇ ਨਾਲ ਦੀ ਨਾਲ ਸੋਕੀ ਜਾਂਦਾ ਪਾਣੀ, ਕਿਉਂਕਿ ਪੱਚੀ ਕੁ ਦਿਨ ਪਹਿਲਾਂ ਆਪਾਂ ਝੋਨੇ 'ਚ ਪਾਣੀ ਬੰਦ ਕਰ ਦਿੰਦੇ ਹਾਂ, ਤੇ ਪੱਚੀ ਕੁ ਦਿਨ ਹੁਣ ਹੋ ਗਏ ਕਣਕ ਬੀਜੀ ਨੂੰ, ਤੇ ਪੰਜ ਸੱਤ ਦਿਨ ਆਪਾਂ ਵੱਢਣ ਤੋਂ ਬਾਅਦ ਪਰਾਲੀ ਸੁਕਾਈ ਸੀਗੀ, ਤੇ ਤਾਂ ਕਰਕੇ ਕੋਈ ਚੱਕਰ ਨਹੀਂ ਹੁੰਦਾ ਗਾ ਅਗਰ ਜ਼ਿਆਦਾ ਪਾਣੀ ਲੱਗ ਵੀ ਜਾਂਦਾ ਗਾ। ਤੇ ਇਸ ਤੋਂ ਬਾਅਦ ਪਾਣੀ ਲਗਾਉਂਗੇ ਜਾਂ ਪਾਣੀ। ਕੀ ਹੋ ਗਿਆ ਭਰਾ ਜੀ? ਸਿੱਧੂ, ਕੀ ਹੋ ਗਿਆ ਭਰਾ? ਬਾਕੀ ਤੁਸੀਂ ਕਿਹੜੀ ਵੈਰਾਈਟੀ ਬੀਜੀ ਐਤਕੀ ਕਣਕ ਦੀ, ਜ਼ਰੂਰ ਦੱਸੋ। ਤੇ ਆਹ ਤੁਹਾਨੂੰ ਇੱਕ ਦਿਖਾਉਣੇ ਹੈਗੇ ਆਪਣਾ ਤਜਰਬਾ, ਪੀ ਆਰ ਵੈਰਾਈਟੀਆਂ ਵਿੱਚ ਜ਼ਿਆਦਾ ਸੁੰਡ ਦੇਖਣ ਨੂੰ ਮਿਲਦਾ ਹੈਗਾ। ਤੇ ਆਹ ਦੇਖ ਲਓ, ਨਾਲ ਨਾਲ ਬਿਲਕੁਲ ਖਾਲੀ ਕਰਤਾ। ਇਹ ਪੀ ਆਰ ਵੈਰਾਈਟੀ ਸੀ ਆਪਣੀ ਇੱਕ ਸੌ ਛੱਬੀ, ਬਹੁਤ ਜ਼ਿਆਦਾ ਸੁੰਡ ਹੈ ਇਹਦੇ ਵਿੱਚ, ਤੇ ਦੌਗੀਆਂ ਪਾਤੀਆਂ। ਤੇ ਜੇ ਗੱਲ ਕਰੀਏ ਆਪਾਂ ਨੂੰ ਪੀਲੀ ਊਸਾ, ਇਹ ਸੇਮ ਇੱਕੋ ਦਿਨ ਦੀਆਂ ਬੀਜੀਆਂ ਹੋਈਆਂ ਨੇ, ਤੇ ਇਹ 'ਚ ਬਿਲਕੁਲ ਵੀ ਨਹੀਂ ਹੈਗਾ ਪੀਲੀ ਊਸਾ ਵਾਲੀ 'ਚ, ਕਿਉਂਕਿ ਇਹਦੀ ਪਰਾਲੀ ਵਗੈਰਾ ਪ੍ਰੋਪਰ ਮੱਚ ਜਾਂਦੀ ਹੈਗੀ। ਤੇ ਜੋ ਇਹ ਛੱਬੀ ਹੁੰਦੀ ਹੈਗੀ, ਇਹਦੀ ਸਿਰਫ ਜਿੱਥੇ ਲਿੱਦ ਹੁੰਦੀ ਹੈਗੀ ਉਹੀ ਥਾਂ ਮੱਚਦਾ ਹੈਗਾ, ਤੇ ਤਾਂ ਕਰਕੇ ਇਹਦੇ ਵਿੱਚ ਸੁੰਡ ਵਗੈਰਾ ਦੀ ਪ੍ਰੋਬਲਮ ਦੇਖਣ ਨੂੰ ਨਹੀਂ ਆਉਂਦੀ। ਤੇ ਜੇ ਗੱਲ ਕਰੀਏ, ਆਹ ਦੇਖ ਲਓ, ਬਿਲਕੁਲ ਨਾਲ ਨਾਲ ਵਿਹਲਾ ਕਰਤਾ ਥਾਂ, ਬਹੁਤ ਜ਼ਿਆਦਾ ਸੁੰਡ ਹੈਗਾ ਇੱਧਰ ਨਾਲ ਨਾਲ। ਤੇ ਜੇ ਗੱਲ ਕਰੀਏ ਕਣਕ, ਇਹ ਅੱਠ ਸੌ ਬਹੱਤਰ ਆ ਗਈ ਤੇ ਇਹ ਆਪਣੇ ਗੁਆਂਢੀ ਦੀ ਕਣਕ ਹੈਗੀ। ਤੇ ਬਾਕੀ ਹੋਰ ਸੁਣਾਓ ਕੋਈ ਗੱਲਬਾਤ। ਤੇ ਆਹ ਨਾਲ ਨਾਲ ਥੋੜ੍ਹਾ ਜਿਹਾ ਉੱਚਾ ਸੀਗਾ ਤੇ ਤਾਂ ਕਰਕੇ ਪਾਣੀ ਵੀ ਘੱਟ ਚੜ੍ਹਿਆ ਹੈਗਾ, ਕੰਪਿਊਟਰ ਕਰਾ ਸਹੀ ਨਹੀਂ ਲੱਗਿਆ। ਖਾਲ ਵਗੈਰਾ ਦੇਖੋ, ਪਈ ਹੈ ਨਾ ਗੱਲਬਾਤ ਬਣਾਈ। ਤੇ ਕੱਲ੍ਹ ਕੱਢਿਆ ਹੈਗਾ। ਤੇ ਪੁਰਾਣੇ ਬੰਦਿਆਂ ਦੀ ਆਦਤ ਹੈਗੀ ਕਿਸੇ ਨਾ ਕਿਸੇ ਕੰਮ 'ਤੇ ਲੱਗੇ ਰਹਿਣਾ। ਤੇ ਆਹ ਦੇਖੋ, ਕੱਲ੍ਹ ਵਿਹਲੇ ਸੀ, ਨਾਲ ਲੱਗ ਕੇ ਖਾਲ ਦੀ ਗੱਲ ਬਣਾਤੀ ਤੇ ਆਪਦਾ ਆਪਦਾ ਮੱਥਾ ਕੱਢਤਾ ਕੱਲ੍ਹ। ਜਿਹੜਾ ਰਹਿ ਗਿਆ ਵਾਹਣ ਰਮਨ ਬੰਨੀ, ਉਹਨੂੰ ਕੱਸੀ ਨਾਲ ਰਮਾ ਦਾਂਗੇ, ਕੱਸੀ ਦੇ ਪਾਣੀ ਨਾਲ। ਤੇ ਬਾਕੀ ਚੰਗੀ ਤਰ੍ਹਾਂ ਸੁੰਭਰਿਆ ਕੱਲ੍ਹ ਸਮਾਰ ਕੇ। ਤੇ ਸ਼ੌਂਕ ਦਾ ਕਹਿੰਦੇ ਕੋਈ ਮੁੱਲ ਨਹੀਂ ਹੁੰਦਾ, ਤੇ ਕੰਮ ਚਾਹੇ ਘੱਟ ਕਰ ਲਓ ਪਰ ਸ਼ੌਂਕ ਨਾਲ ਕਰੋ। ਤੇ ਕੱਲ੍ਹ ਸ਼ੌਂਕ ਨਾਲ ਕਰਿਆ ਫਿਰ ਕੰਮ, ਗੱਲਬਾਤ ਦੇਖੋ। ਤੇ ਕਿਉਂਕਿ ਇੱਧਰ ਦੂਰ ਪਾਣੀ ਲਿਆਉਣਾ ਥੋੜ੍ਹਾ ਜਿਹਾ ਔਖਾ ਹੁੰਦਾ, ਤੇ ਇੱਥੋਂ ਪਾਣੀ ਆਉਂਦਾ ਗਾ ਮੋਟਰ ਦਾ, ਤੇ ਪਿੱਛੇ ਫਿਰ ਟੁੱਟਣ ਲੱਗ ਜਾਂਦਾ ਗਾ, ਤੇ ਫਿਰ ਤਾਂ ਕਰਕੇ ਇੱਧਰ ਕੱਸੀ ਦੇ ਪਾਣੀ ਨਾਲ ਰਮਾ ਦਿੰਦੇ ਹੈਗੇ ਆਪਾਂ। ਤੇ ਬਾਕੀ ਆਹ ਵਰਾਇਟੀ ਹੈ ਜੋ ਇਹ ਹੈਗੀ ਹੈਗੀ ਤਿੰਨ ਸੌ ਸਤਾਈ, ਇਹ ਥੋੜ੍ਹੀ ਜਿਹੀ ਜ਼ਿਆਦਾ ਕਾਲੀ ਹੈ, ਨਾਲੇ ਇਹਦੇ ਵਿੱਚ ਰੇਹ ਵਗੈਰਾ ਡੀ ਏ ਪੀ ਵਗੈਰਾ ਘੱਟ ਪਿਆ ਗਾ, ਤੇ ਇਹਦੇ ਮੁਕਾਬਲੇ ਦੇਖ ਲਓ ਫਰਕ। ਤੇ ਬਾਕੀ ਤੁਸੀਂ ਕਿਹੜੀ ਵਰਾਇਟੀ ਬੀਜ ਇਸ ਸਾਲ ਜ਼ਰੂਰ ਦੱਸੋ। ਤੇ ਜੇ ਗੱਲਬਾਤ ਕਰੀਏ ਤਾਂ ਮੌਸਮ ਦੀ, ਆਉਣ ਵਾਲੇ ਲਗਭਗ ਸੱਤ ਤੋਂ ਅੱਠ ਦਿਨ ਮੌਸਮ ਇਸੇ ਤਰ੍ਹਾਂ ਰਹੂਗਾ ਖੁਸ਼ਕ, ਤੇ ਠੰਡ ਥੋੜ੍ਹੀ ਮੋਟੀ ਹੋਰ ਵੱਧ ਸਕਦੀ ਹੈਗੀ। ਤੇ ਹੈਲੋ, ਹਾਂਜੀ ਪੰਜਾਬ ਜੀ, ਕੀ ਹਾਲ ਚਾਲ ਨੇ? ਤੇ ਬਾਕੀ ਇਹਦਾ ਬੀਜ ਆ ਬਿਲਕੁਲ ਸੈਂਤੀ ਅਠੱਤੀ ਕਿੱਲੋ ਬੀਜ ਪਾਇਆ ਹੈਗਾ ਆਪਾਂ ਤਿੰਨ ਸੌ ਸਤਾਈ ਦਾ। ਪਿਛਲੇ ਸਾਲ ਬਹੁਤ ਸੋਹਣਾ ਝਾੜ ਦਿੱਤਾ ਸੀ ਇਹਨੇ, ਲਗਭਗ ਪੈਂਹਠ ਤੋਂ ਸੱਤਰ ਦੇ ਵਿੱਚ ਝਾੜ ਦਿੱਤਾ ਸੀ ਇਹਨੇ। ਤੇ ਇਸ ਕਰਕੇ ਇਸ ਸਾਲ ਥੋੜ੍ਹਾ ਜਿਹਾ ਜ਼ਿਆਦਾ ਬਿਰਲੀ ਰੱਖੀ ਹੈਗੀ। ਤੇ ਸੰਘਣੇ ਵਾਲੇ ਥਾਂ ਝਾੜ ਘੱਟ ਦਿੱਤਾ ਸੀ ਤੇ ਜਿੱਥੇ ਕਿਤੇ ਬਿਰਲੀ ਸੀ ਉੱਥੇ ਝਾੜ ਜ਼ਿਆਦਾ ਦਿੱਤਾ ਸੀ, ਤੇ ਤਾਂ ਕਰਕੇ ਥੋੜ੍ਹਾ ਜਿਹਾ ਐਤਕੀਂ ਘੱਟ ਬੀਜ ਪਾਇਆ, ਸੈਂਤੀ ਅਠੱਤੀ ਕੁ ਕਿੱਲੋ ਬੀਜ ਪਾਇਆ ਗਾ, ਤੇ ਪਿਛਲੀ ਵਾਰ ਪੰਤਾਲੀ ਕਿੱਲੋ ਬੀਜ ਪਾਇਆ ਸੀ ਆਪਾਂ। ਤੇ ਵਧੀਆ ਵਧੀਆ ਬਾਈ, ਤੁਸੀਂ ਦੱਸੋ ਹੋਰ ਘਰ ਪਰਿਵਾਰ ਕਿਵੇਂ ਆ ਸਾਰੇ? ਤੇ ਚੌਵੀ ਦਿਨਾਂ ਤੋਂ ਆਪਾਂ ਪਹਿਲਾ ਪਾਣੀ ਲਗਾਉਣਾ ਸਟਾਰਟ ਕਰਤਾ ਤੇ ਤਿੰਨ ਕੁ ਦਿਨਾਂ 'ਚ ਲੱਗ ਜੂ ਸਾਰਾ ਪਾਣੀ। ਤੇ ਬਾਕੀ ਕੋਰ ਕਣਕ ਹੈਗੀ ਤੇ ਫਟਾਰਾ ਵਗੈਰਾ ਦੇਖ ਲਓ ਕਿੰਨੇ ਕਿੰਨੇ ਡਾਲ ਬਣਾਉਣੇ ਸਟਾਰਟ ਕਰਤੇ ਨੇ। ਇੱਕ, ਦੋ, ਤਿੰਨ, ਚੌਥਾ ਆ ਸੀ, ਚਾਰ ਡੱਕੇ, ਚਾਰ ਚਾਰ ਸੰਖਾਵਾਂ ਹੋ ਵੀ ਚੁੱਕੀਆਂ ਨੇ ਇਹਦੀਆਂ। ਤੇ ਫਟਾਰਾ ਵਗੈਰਾ ਬਹੁਤ ਸੋਹਣਾ ਕਰਦੀ ਹੈਗੀ ਇਹ ਵੈਰਾਈਟੀ, ਤੇ ਇਹਦੀ ਇਹ ਖਾਸੀਅਤ ਹੈਗੀ। ਤੇ ਕੱਚੀਆਂ ਵੱਟਾਂ ਟੁੱਟ ਜਾਂਦੀਆਂ ਨੇ।
ਬਾਕੀ ਇਹ ਵੈਰਾਈਟੀ ਆਪਣੇ ਬਹੁਤ ਫਿੱਟ ਹੈਗੀ ਤੇ ਫਟਾਰਾ ਵਗੈਰਾ ਬਹੁਤ ਸੋਹਣਾ ਕਰ ਰਹੀ ਹੈਗੀ। ਅੱਗੇ ਗਾਹਾਂ ਨੂੰ ਇਸ ਤੋਂ ਵੀ ਘੱਟ ਬੀਜ ਪਾਵਾਂਗੇ ਆਪਾਂ। ਤੇ ਸੈਂਤੀ ਕੁ ਕਿੱਲੋ ਬੀਜ ਪਾਇਆ ਸੀ ਆਪਾਂ, ਗਾਹਾਂ ਨੂੰ ਪੈਂ ਚੌਂਤੀ ਪੈਂਤੀ ਕਿੱਲੋ ਬੀਜ ਹੀ ਪਾਵਾਂਗੇ। ਤੇ ਚਾਰ ਤੋਂ ਪੰਜ ਸੰਖਾਵਾਂ ਕਰ ਚੁੱਕੀ ਹੈਗੀ ਇਹ, ਤੇ ਲਗਭਗ ਹੈ ਇਹ ਤੇਈ ਚੌਵੀ ਦਿਨਾਂ ਦੀ ਹੋਈ ਹੈਗੀ। ਤੇ ਜਿੱਥੇ ਕਿਤੇ ਪਰਾਲੀ ਜ਼ਿਆਦਾ ਹੁੰਦੀ ਹੈਗੀ, ਦਾਣੇ ਉੱਤੇ ਰਹਿ ਜਾਂਦੇ ਆ। ਤੇ ਬਾਕੀ ਤੁਸੀਂ ਕਿਹੜੀ ਵੈਰਾਈਟੀ ਬੀਜੀ ਆ, ਜ਼ਰੂਰ ਦੱਸੋ। ਤੇ ਕਣਕ ਦੀ ਤੇ ਕਿਹੜੀ ਦਵਾਈ ਪਾਈ ਸੀ, ਇਹ ਵੀ ਜ਼ਰੂਰ ਦੱਸੋ। ਤੇ ਕਿੱਲੇ ਦਾ ਗੱਟਾ ਯੂਰੀਆ ਲਗਾ ਰਹੇ ਹੈਗੇ ਆਪਾਂ। ਤੇ ਤੇ ਜੇ ਗੱਲ ਕਰੀਏ ਤਾਂ ਇਹ ਵੈਰਾਈਟੀ ਡੀ ਵੀ ਡਬਲਯੂ ਤਿੰਨ ਸੌ ਸਤਾਈ ਹੈਗੀ ਤੇ ਸੈਂਤੀ ਤੋਂ ਅਠੱਤੀ ਬੀਜ ਪਾਇਆ। ਤੇ ਗੁੱਲੀ ਡੰਡੇ ਤੋਂ ਆਪਾਂ ਪੈਂਡੀ ਡੇਢ ਲੀਟਰ ਪੈਂਡੀ ਦਾ ਤੇ ਸੱਠ ਗ੍ਰਾਮ।
ਸਲਫੋਂ ਸੀਗੀ। ਤੇ ਬਹੁਤ ਕਿਸਾਨ ਵੀਰਾਂ ਦਾ ਸਵਾਲ ਸੀ ਕਿ ਸੀਸ ਲੱਗੀ ਤਾਂ ਹੈਗੀ ਆ, ਪਰ ਗੁੱਲੀ ਡੰਡਾ ਵਗੈਰਾ ਹਰਾ ਹੋਇਆ ਖੜਾ ਗਾ, ਤੇ ਕੀ ਮਰੂਗਾ ਇਹ? ਹਾਂਜੀ, ਘਬਰਾਓ ਨਾ, ਬਿਲਕੁਲ ਮਰੂਗਾ। ਤੇ ਦੇਖ ਸਕਦੇ ਹੋ ਆਪਣੇ ਵੀ ਬਹੁਤ ਖੜਾ ਗਾ, ਤੇ ਆਹ ਦੇਖ ਸਕਦੇ ਹੋ, ਪਰ ਬਿਲਕੁਲ ਖਤਮ ਹੋ ਜਾਊਗਾ ਜਿਉਂ-ਜਿਉਂ ਪਾਣੀ ਲੱਗਣ ਤੋਂ ਬਾਅਦ ਮਿੱਟੀ ਟਾਈਟ ਹੋਊਗੀ, ਜਿਉਂ-ਜਿਉਂ ਗੁੱਲੀ ਡੰਡਾ ਖਤਮ ਹੁੰਦਾ ਜਾਊਗਾ। ਤੇ ਪਾਣੀ ਲੱਗਣ ਤੋਂ ਪੰਦਰਾਂ ਦਿਨਾਂ ਤੱਕ ਗੁੱਲੀ ਡੰਡਾ ਬਿਲਕੁਲ ਖਤਮ ਹੋ ਜਾਊਗਾ। ਤੇ ਤੇ ਬਾਕੀ ਤੁਹਾਨੂੰ ਸਮੇਂ ਸਿਰ ਆਪਾਂ ਅਪਡੇਟ ਦਿੰਦੇ ਰਹਾਂਗੇ। ਤੇ ਜੋ ਪੈਂਡੀ ਆ, ਇਹ ਚੌੜੇ ਪੱਤੇ ਦੇ ਨਦੀਨਾਂ ਨੂੰ ਨਹੀਂ ਹੋਣ ਦਿੰਦੀ, ਚੰਗੀ ਤਰ੍ਹਾਂ ਇਹ 'ਤੇ ਕੰਟਰੋਲ ਕਰ ਲੈਂਦੀ ਹੈਗੀ, ਜਿਵੇਂ ਕਿ ਬਾਥੂ, ਪਾਲਕ, ਜੋ ਵੀ ਚੌੜੇ ਪੱਤੇ ਦੇ ਨਦੀਨ ਨੇ ਉਹਨਾਂ ਨੂੰ, ਮਟਰ ਬੂਟੀ, ਬਟਨ ਬੂਟੀ ਤੇ ਇਹ ਚੀਜ਼ਾਂ ਨੂੰ ਨਹੀਂ ਹੋਣ ਦਿੰਦੀ ਪੈਂਡੀ। ਤੇ ਬਾਕੀ ਐਤਕੀ ਥੋੜ੍ਹੇ ਜਿਹੇ ਕਿਆਰੇ ਵੀ ਛੋਟੇ ਕਰਤੇ, ਪੌਣੇ ਕੁ ਕਿੱਲੇ ਦਾ ਕਿਆਰਾ ਕਰਤਾ, ਤੇ ਕਿਉਂਕਿ ਕੱਟ ਵਗੈਰਾ ਬਹੁਤ ਲੱਗਦੇ ਨੇ, ਤਾਂ ਕਰਕੇ ਅੱਗੇ ਦਿੱਕਤ ਆਉਂਦੀ ਸੀਗੀ ਤੇ ਦੁਬਾਰੇ ਕਿਆਰਾ ਭਰਨਾ ਪੈਂਦਾ ਸੀਗਾ, ਤੇ ਨਾਲੇ ਪਾਣੀ ਵਗੈਰਾ ਬਹੁਤ ਜ਼ਿਆਦਾ ਬਰਬਾਦ ਹੋ ਜਾਂਦਾ, ਤੇ ਤਾਂ ਕਰਕੇ ਇਸ ਸਾਲ ਪੌਣੇ ਇੱਕ ਕਿੱਲੇ ਦਾ ਕਿਆਰਾ ਰੱਖਿਆ ਹੈਗਾ। ਤੇ ਬਾਕੀ ਤੁਸੀਂ ਸਾਡੇ ਨਾਲ ਕਿੱਥੋਂ ਜੁੜੇ ਹੋ ਇਹ ਜ਼ਰੂਰ ਦੱਸਿਆ ਕਰੋ। ਤੇ ਆਪਣਾ live ਪਾਕਿਸਤਾਨ ਤੋਂ ਵੀ ਬਹੁਤ ਭਰਾ ਦੇਖਦੇ ਨੇ। ਤੇ ਚਾਹ ਹੈਗੀ ਆ।